ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਬਹੁਤ ਸਾਰੇ ਪੰਜਾਬੀ ਵੀਰ ਭੈਣ ਭਰਾ ਅਮਰੀਕਾ ਦੇ ਵਿੱਚ ਡੌਂਕੀ ਲਾ ਕੇ ਗਏ ਨੇ, ਉੱਥੇ ਫੜੋ ਫੜੋਈ ਹੋਈ ਤਾਂ ਬਹੁਤ ਸਾਰੇ ਨੌਜਵਾਨਾਂ ਨੂੰ ICE ਨੇ ਫੜਿਆ, ICE ਦੀਆਂ ਤਰੀਕਾਂ ਮਿਲੀਆਂ। ਪਰ ਇੱਕ ਮਨਾਂ ਦੇ ਵਿੱਚ ਸਵਾਲ ਹੈ ਕਿ ਜਦੋਂ ICE ਦੀ ਤਰੀਕ ਦੇ ਉੱਤੇ ਨੌਜਵਾਨ ਮੁੰਡੇ ਜਾਂ ਕੁੜੀ ਨੂੰ ਬੁਲਾਇਆ ਜਾਂਦਾ ਹੈ ਤਾਂ ਉੱਥੇ ਜਾ ਕੇ ਕਿਸ ਤਰੀਕੇ ਦੀ ਇੰਟਰਵਿਊ ਕੀਤੀ ਜਾਂਦੀ ਹੈ? ਕੀ ICE ਵਾਲੇ ਤੁਰੰਤ ਉਹਨਾਂ ਨੂੰ ਗ੍ਰਿਫਤਾਰ ਕਰਕੇ ਡਿਪੋਰਟ ਕਰ ਦਿੰਦੇ ਨੇ ਜਾਂ ਫਿਰ ਉੱਥੇ ਜੋ ਇੰਟਰਵਿਊ ਹੁੰਦੀ ਹੈ ਉਹਦੇ ਵਿੱਚ ਕਿਸ ਤਰੀਕੇ ਦੇ ਸਵਾਲ ਜਵਾਬ ਪੁੱਛੇ ਜਾਂਦੇ ਨੇ? ਤਾਂ ਅਮਰੀਕਾ ਤੋਂ ਸਾਡੇ ਨਾਲ ਇੱਕ ਨੌਜਵਾਨ ਵੀਰ ਜੁੜੇ ਨੇ। ਕੁਝ ਕਾਰਨਾਂ ਕਰਕੇ ਅਸੀਂ ਇਹਨਾਂ ਦੀ ਪਹਿਚਾਣ ਗੁਪਤ ਰੱਖ ਰਹੇ ਹਾਂ, ਇਹਨਾਂ ਦੀ ਨਾਂ ਤੇ ਪਤਾ ਅਸੀਂ ਤੁਹਾਡੇ ਨਾਲ ਸਾਂਝਾ ਨਹੀਂ ਕਰ ਸਕਦੇ, ਪਰ ICE ਦੀ ਇੰਟਰਵਿਊ ਹਾਲ ਹੀ ਦੇ ਵਿੱਚ ਦੇ ਕੇ ਆਏ ਨੇ। ਕਿਸ ਤਰੀਕੇ ਦੀ ਉੱਥੇ ਤਰੀਕ ਹੋਈ, ਕੀ ਕੁਝ ਪੁੱਛਿਆ ਗਿਆ, ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਵੀਰੇ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ।
ਅਹ ਵੀਰੇ ਅਹ ਸਭ ਤੋਂ ਪਹਿਲਾਂ ਸਵਾਲ ਮੇਰਾ ਇਹੀ ਹੈ, ਕਦੋਂ ਤੁਹਾਡੀ ICE ਦੀ ਤਰੀਕ ਆਈ, ਕਿਵੇਂ ਤੁਹਾਡੇ ਤੋਂ ਕੋਈ ਤਰੀਕ ਤੁਹਾਨੂੰ ਈਮੇਲ ਤੇ ਮਿਲੀ, ਫੋਨ ਆਇਆ ਜਾਂ ਤੁਹਾਨੂੰ ਕਿਤੇ ਫੜਿਆ ਗਿਆ? ਇਹ ਸਾਰਾ ਵਿਸਥਾਰ ਦੇ ਵਿੱਚ ਦੱਸਿਓ ਕਿਵੇਂ ਤੁਸੀਂ ICE ਦੀ ਤਰੀਕ ਭੁਗਤ ਕੇ ਆਏ ਹੋ।
ਹਾਂਜੀ ਭਾਜੀ। ਸੋ ਭਾਜੀ ਮੈਂ ਅ, ਅਮਰੀਕਾ ਵਿੱਚ ਕੋਈ ਡੇਢ ਕੁ ਸਾਲ ਪਹਿਲਾਂ ਆਇਆ ਸੀਗਾ ਇੱਥੇ।
ਹੂੰ।
ਤੇ ਉਸ ਤੋਂ ਬਾਅਦ ਜਿਹੜਾ ਸਾਨੂੰ ਪਹਿਲੀ ਵਾਰ ICE ਕੋਲ ਜਾਣਾ ਪੈਂਦਾ ਆ ਤੇ ਉਹ ਅੱਗੋਂ ICE ਜਿਹੜੀ ਆ ਸਾਨੂੰ ਤਰੀਕ ਦਿੰਦੀ ਹੈ।
ਹੂੰ।
ਤੋ ਉਹ ICE ਦੇ ਉੱਤੇ ਡਿਪੈਂਡ ਆ ਕਿ ਉਹ ਤੁਹਾਨੂੰ ਮਹੀਨੇ ਦੀ ਡੇਟ ਦੇ ਸਕਦੀ ਆ, ਤੁਹਾਨੂੰ ਲੋਕੇਸ਼ਨ ਲਗਾ ਸਕਦੀ ਆ ਜਾਂ ਕੁਛ ਵੀ ਐਸਾ ਕਰ ਸਕਦੀ ਹੈ।
ਹੂੰ।
ਸੋ ਮੈਨੂੰ ਉਸ ਟਾਈਮ ਤੇ ਉਹਨਾਂ ਨੇ ਅ, ਇੱਕ ਸਾਲ ਦੀ ਜਿਹੜੀ ਆ ਉਹ ਅੱਗੇ ਜਿਹੜੀ ICE ਦੀ ਤਰੀਕ ਦੇ ਦਿੱਤੀ ਸੀ।
ਠੀਕ ਹੈ।
ਜੀ, ਸੋ ਹੁਣ ਜਿਹੜਾ ਸੀਗਾ ਹੁਣ ਅੱਗੇ ਅ, ਮੇਰੀ ਜਿਹੜੀ ਤਰੀਕ ਸੀਗੀ ਚਾਰ ਮਾਰਚ ਨੂੰ ਸੀਗੀ।
ਜੀ।
ਤੇ ਉਹਦੇ ਵਿੱਚ ਅ, ਜਿਹੜਾ ਹੁਣ ਇੱਦਾਂ ਸੀਗਾ ਕਿ ਚਲੋ ਮੈਨੂੰ ਵੀ ਡੇਢ ਸਾਲ ਹੀ ਆ, ਕਾਫੀ ਦੋ ਸਾਲ ਅਜੇ ਹੋਏ ਨਹੀਂ ਆ।
ਜੀ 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 ਜੀ।
ਤੇ ਸੋ ਇੰਟਰਵਿਊ ਵਗੈਰਾ ਜਿਹੜੇ ਆ ਹੁਣ ਜਿਹੜੇ ਉਹਨਾਂ ਨੇ ਜਿਹੜੇ ਬਿੱਲ ਪਿੱਛੇ ਪਾਸ ਕੀਤੇ ਸੀਗੇ, ਸੋ ਐਕਸਪੀਡਾਈਟਡ ਰਿਮੂਵਲ ਜਿਹਨੂੰ ਕਹਿੰਦੇ ਆਪਾਂ।
ਹੂੰ। ਜੀ ਜੀ।
ਸੋ ਕਿਤੇ ਨਾ ਕਿਤੇ ਜਿਹੜਾ ਉਹ ਚੀਜ਼ ਕਰਕੇ ਜਿਹੜਾ ਵਾ ਉਹ ਅ, ਮਤਲਬ ਆਪਣੇ ਅਟਰਨੀਆਂ ਵੱਲੋਂ ਸਾਨੂੰ ਕਿਹਾ ਗਿਆ ਕਿ ਜਿਹੜਾ ਸਾਡੇ ਆਪਣੇ ਸਾਡੇ ਬਿਆਨ ਜੋ ਵੀ ਸਾਡੀ ਤਰੀਕਾਂ ਤਰੂਕਾਂ ਸਭ ਆਪਾਂ ਤਿਆਰੀ ਕਰਕੇ ਤੇ ਫਿਰ ਆਪਾਂ ਜਿਹੜਾ ਵਾ ਉਹ ਅ, ICE ਕੋਲੋਂ ਜਾਈਏ।
ਜੀ। ਠੀਕ ਹੈ।
ਜੀ, ਸੋ ਸਾਰਿਆਂ ਵੱਲੋਂ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਸੀਗੀ ਕਿ ਸਾਰੇ ਜਿਹੜੇ ਆਪਣੇ ਆਪਣੇ ਜਿਹੜੇ ਆ ਇੰਟਰਵਿਊ ਵਗੈਰਾ ਜੋ ਸਾਰੇ ਆਪਣੇ ਰੈਡੀ ਕਰ ਲੈਣ।
ਹਾਂ।
ਤੇ ਗ- ਬਾਕੀ ਜਿਹੜਾ ਅ, ICE ਜਿਹੜਾ ਵਾ ਇੰਟਰਵਿਊ ਲੈ ਵੀ ਸਕਦੀ ਹੈ ਜਾਂ ਨਹੀਂ ਵੀ ਲੈ ਸਕਦੀ। ਸੋ ਅਸੀਂ ਉੱਥੇ ਪਹੁੰਚ ਗਏ ਸੀਗੇ। ਸੋ ਮੇਰੀ ਅ, ਮੈਂ ਸਵੇਰੇ ਪਹੁੰਚ ਗਿਆ ਸੀਗਾ ਤੇ ਉੱਥੇ ਹੋਰ ਵੀ ਨੌਜਵਾਨ ਜਿਹੜੇ ਆਪਣੇ ਹਰਿਆਣਵੀ ਤੇ ਪੰਜਾਬੀ ਉੱਥੇ ਪਹੁੰਚੇ ਹੋਏ ਸੀਗੇ।
ਹਾਂ। ਜੀ।
ਤੇ ਦੂਸਰੇ ਜਿਹੜੇ ਆਪਣੇ ਹੋਰ ਜਿਹੜੇ ਸਟੇਟਾਂ ਦੇ ਜਿੱਦਾਂ ਆਪਣੇ ਕੰਟਰੀਆਂ ਦੇ ਜਿੱਦਾਂ ਕੋਈ ਸੈਂਟਰ ਅਮਰੀਕਾ ਜਾਂ ਹੋਰ ਵੀ, ਸੋ ਉਹ ਪਹੁੰਚੇ ਹੋਏ ਸੀਗੇ।
ਜੀ। ਜੀ।
ਤੇ ਉਹਨਾਂ ਨੇ ਸਿੰਪਲੀ ਜਿਹੜੇ ਆ ਜਿੱਦਾਂ ਸਾਨੂੰ ਪਹਿਲਾਂ ਸੀਗਾ ਪ੍ਰੋਸੈਸ ਕਿ ਪਹਿਲਾਂ ਸਾਨੂੰ ਉਹਨਾਂ ਨੇ ਡਾਕੂਮੈਂਟ ਸਾਡੇ ਲੈ ਕੇ ਤੇ ਉਹ ਬਾਅਦ ਵਿੱਚ ਉਹਨਾਂ ਨੇ ਸਾਨੂੰ ਆਵਾਜ਼ ਲਗਾਉਣੀ ਹੁੰਦੀ ਆ ਉੱਥੇ ਕਿ ਇੱਦਾਂ ਤੁਸੀਂ ਆ ਜਾਓ।
ਹੂੰ। ਜੀ।
ਸੋ ਜਦੋਂ ਉਹਨਾਂ ਨੇ ਮੇਰਾ ਨਾਮ ਲਿਆ ਤੇ ਬਾਅਦ ਵਿੱਚ ਅ, ਛੇਤੀ ਉਹਨਾਂ ਨੇ ਨਾਮ ਮੇਰਾ ਲੈ ਲਿਆ ਸੀਗਾ ਤੇ ਦੂਜੇ ਹੋਰ ਵੀ ਮੁੰਡੇ ਸੀਗੇ ਉਹਨਾਂ ਦਾ ਨਾਮ ਲੈਣੇ ਸ਼ੁਰੂ ਕਰ ਦਿੱਤੇ।
ਜੀ।
ਤੇ ਜਦੋਂ ਫਿਰ ਉਹਨਾਂ ਨੇ ਅ, ਨਾਮ ਲਏ ਤੇ ਅਸੀਂ ਜ ਉੱਥੇ ਪਹੁੰਚੇ ਤੇ ਉਹਨਾਂ ਨੇ ਬਾਅਦ ਵਿੱਚ ਸਾਨੂੰ ਸਾਰਿਆਂ ਨੂੰ ਜਿਹੜੀ ਆ ਕਿਸੇ ਨੂੰ ਸਾਲ ਦੀ ਤਰੀਕ ਦੇ ਦਿੱਤੀ, ਕਿਸੇ ਨੂੰ ਛੇ ਮਹੀਨੇ ਦੇ ਦਿੱਤੀ।
ਅੱਛਾ।
ਹਾਂਜੀ, ਤੋਂ ਮੈਨੂੰ ਵੀ ਉਹਨਾਂ ਨੇ ਅਗਾਂਹ ਅੱਗੇ ਦਸੰਬਰ ਤੱਕ ਦੀ ਦੇ ਦਿੱਤੀ ਸੀਗੀ।
ਅੱਛਾ ਅੱਛਾ ਕੋਈ ਪੁੱਛਗਿੱਛ ਕੀਤੀ ਉਹਨਾਂ ਨੇ, ਕਿਸ ਤਰੀਕੇ ਦਾ ਕੋਈ ਸਵਾਲ ਜਵਾਬ ਤੁਹਾਡੇ ਨਾਲ ਹੋਇਆ ਹੋਵੇ, ਇੰਡੀਵਿਜੂਅਲੀ ਇੰਟਰਵਿਊ ਕਰਦੇ ਨੇ ਜਾਂ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਪ੍ਰੋਸੈਸ ਚੱਲਦਾ ਉੱਥੇ?
ਇੰਟਰਵਿਊ ਜਿਹੜਾ ਵਾ ਉਹ ਇੱਦਾਂ ਕਿ ਉਹਨਾਂ ਦੇ ਅ, ਆਪਣੇ ਡਿਪੈਂਡ ਆ ਉਹਨਾਂ ਉੱਤੇ ਕਿ ਉਹਨਾਂ ਇੰਟਰਵਿਊ ਜਿਹੜਾ ਉਹਨਾਂ ਕੋਲ ਕਿੰਨਾ ਸਟਾਫ ਆ, ਉਹਨਾਂ ਕੋਲ ਇੰਟਰਪ੍ਰੇਟਰ ਹੈਗੇ ਨੇ, ਕਿੰਨਾ ਸਾਰਾ ਕੁਛ। ਸੋ ਆਪਣੇ ਜਿਹੜੇ ਸਟੇਟ ਜਿਹੜੇ ਨੇ ਉਹ ਉਹਨਾਂ 'ਤੇ ਡਿਪੈਂਡ ਹੈ ਜੇ ਕਿਸ ਕੋਈ ਸਟੇਟ ਜਿਹੜੀ ਆ ਕੋਈ ਕਿਸ ਕਿਸ ਤਰ੍ਹਾਂ ਦੇ ਰੂਲ ਆ, ਕਿਸੇ ਦੇ ਕਿਸ ਤਰ੍ਹਾਂ ਦੇ ਆ।
ਓਕੇ। ਜੀ।
ਸੋ ਇਹ ਜਿਹੜੀ ਸੀਗੀ ਅ, ਅ, ਇਹ ਤੇ ਚਲੋ ਆਪਣੇ ਆਪਾਂ ਸਿੰਪਲੀ ਉੱਥੇ ਗਏ ਸੀਗੇ, ਉਹਨਾਂ ਨੇ ਅੱਗੋਂ ਤਰੀਕ ਦੇ ਦਿੱਤੀ ਸੀਗੀ। ਸੋ ਮੇਰੇ ਜਿਹੜੇ ਫਰੈਂਡ ਸੀਗੇ, ਮੇਰੇ ਜਿੰਨੇ ਵੀ ਜੋ ਸਰਕਲ ਵਿੱਚ ਇਸ ਵਕਤ ਜਿੰਨੇ ਵੀ ਫਰੈਂਡ ਹੈਗੇ ਨੇ, ਸੋ ਉਹਨਾਂ ਨੂੰ ਵੀ ਅਜੇ ਤੱਕ ਸਾਨੂੰ ਕੋਈ ਵੀ ਇੰਟਰਵਿਊ ਦੀ ਜਿੱਦਾਂ ਕੋਈ ਇਹੋ ਜਿਹੀ ਗੱਲਬਾਤ ਹੋਈ ਨਹੀਂ ਅਜੇ ਤੱਕ।
ਅੱਛਾ। ਜੀ। ਅੱਛਾ, ਤੁਹਾਡੇ ਨਾਲ ਦੇ ਹੋਰ ਸਾਰੇ ਤੁਹਾਡੇ ਬਹੁਤ ਸਾਰੇ ਮਿੱਤਰ ਨੇ, ਦੋਸਤ ਨੇ, ਜਿਨ੍ਹਾਂ ਦਾ ICE ਦੇ ਕੋਲ ਆਹਮਣਾ ਸਾਹਮਣਾ ਹੋਇਆ, ਉੱਥੇ ਜਾਣਾ ਪਿਆ ਉਹਨਾਂ ਨੂੰ, ਪਰ ਕਿਤੇ ਵੀ ਕੋਈ ਸਵਾਲ ਜਵਾਬ ਨਹੀਂ ਹੋਇਆ ਕਿਸੇ ਨਾਲ ਵੀ?
ਜੀ ਨਹੀਂ, ਬਿਲਕੁਲ ਵੀ ਜਿਹੜਾ ਅ, ਸਵਾਲ ਜਵਾਬ ਅਜੇ ਤੱਕ ਅਜੇ ਤੱਕ ਜੇ ਮੈਂ ਕਹਾਂ ਤੁਹਾਨੂੰ ਤੇ ਮੇਰੇ ਅ, ਜਿੰਨੇ ਵੀ ਫਰੈਂਡ ਸਰਕਲ ਆ, ਮੇਰੇ ਨਾਲ ਕੰਮ ਕਰਦੇ ਮੁੰਡੇ, ਮੇਰੇ ਨਾਲ ਰਹਿੰਦੇ, ਮੇਰੇ ਮਤਲਬ ਕਿ ਚਲੋ ਆਪਣੇ ਹੁੰਦੇ ਹੀ ਆ ਕੰਟੈਕਟ ਸਾਰਿਆਂ ਨਾਲ, ਤੇ ਕੋਈ ਵੀ ਇਹੋ ਜਿਹੀ ਗੱਲਬਾਤ ਜਿਹੜੀ ਅਜੇ ਤੱਕ ਸਾਡੇ ਕੋਈ ਸਾਹਮਣੇ ਆਈ ਨਹੀਂ।
ਜੀ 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 ਜੀ।
ਪਰ ਚਲੋ ਇਹਦਾ ਇਹ ਮਤਲਬ ਨਹੀਂ ਆ ਕਿ ਆਪਾਂ ਇਹ ਕਹਿ ਦਿੰਦੇ ਆ ਕਿ ਚਲੋ ਆਪਾਂ ਅ, ਸਾਰਾ ਅ, ਮਤਲਬ ਬਿਨਾਂ ਬੇਪਰਵਾਹ ਹੋ ਜਾਈਏ ਆਪਾਂ।
ਹਾਂ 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 ਬਿਲਕੁਲ।
ਅਟਰਨੀਆਂ ਵੱਲੋਂ ਬਾਰ-ਬਾਰ ਇਹ ਬੇਨਤੀ ਕੀਤੀ ਜਾ ਰਹੀ ਹੈ ਸਾਰੇ ਮੁੰਡਿਆਂ ਨੂੰ ਕਿ ਜੋ ਚਲੋ ਇਹ ਆ ਕਿ ਕੰਮ ਤੇ ਚਲੋ ਅਗਾਂਹ ਹੁੰਦੇ ਵੀ ਰਹਿਣਗੇ, ਆਪਣਾ ਫ੍ਰੀ ਟਾਈਮ ਕੱਢ ਕੇ ਐਟ ਲੀਸਟ ਜਿਹੜਾ ਆਪਣਾ ਜਿਹੜਾ ਵਾ ਇੰਟਰਵਿਊ ਦੀ ਜਿਹੜੀ ਤਿਆਰੀ ਕੀਤੀ ਜਾਵੇ।
ਜੀ, ਮੈਂ ਮੈਂ ਤੁਹਾਡਾ ਇੰਟਰਵਿਊ ਕਰਨ ਦਾ ਮਕਸਦ ਹੀ ਇਹ ਸੀਗਾ, ਤੁਹਾਡੇ ਨਾਲ ਜਦੋਂ ਗੱਲ ਵੀ ਹੋਈ ਵੀ ਅਸੀਂ ਘੱਟੋ ਘੱਟ ਇੰਨਾ ਦੱਸੀਏ, ਬਹੁਤ ਸਾਰੇ ਲੋਕ ਡਰਦੇ ਮਾਰੇ ਤਰੀਕਾਂ ਤੇ ਹੀ ਨਹੀਂ ਜਾ ਰਹੇ ਕਹਿ ਰਹੇ।
ਹਾਂਜੀ ਹਾਂਜੀ। ਸੋ ਭਾਜੀ ਅ, ਤਰੀਕਾਂ ਦਾ ਇੱਦਾਂ ਵਾ ਕਿ ਚਲੋ ਜੇ ਆਪਾਂ ਅ, ਇਹਦੇ ਤਰੀਕ ਇੱਕ ਪ- ਆਪਾਂ ਮਿਸ ਕਰਦੇ ਹਾਂ ਜੇ ਡਰਦੇ, ਸੋ ਉਹਦੇ ਨਾਲ ਇਹ ਕੀ ਹੋਏਗਾ ਕਿ ਜਿਹੜਾ ਆਪਣਾ ਇੱਕ ਇੱਕ ਕਹਿ ਸਕਦੇ ਕਿ ਉਹਨਾਂ ਦਾ ਆਪਾਂ ਰੂਲ ਬ੍ਰੇਕ ਕਰ ਦਿੱਤਾ।
ਹਾਂ ਹੂੰ। ਹਾਂ, ਅਸੀਂ ਤਾਂ ਨੈਗੇਟਿਵ ਹੋ ਗਏ ਫਿਰ ਪਹਿਲਾਂ ਹੀ ਉਸ ਉਸ ਮਾਮਲੇ ਦੇ ਉੱਤੇ।
ਨੈਗੇਟਿਵ ਹੋ ਗਏ ਬਿਲਕੁਲ। ਸੋ ਉਹ ਡਰ ਨਾਲ ਤਾਂ ਸੋ ਇਹ ਐਟਲੀਸਟ ਇਹ ਇਹਦੇ ਨਾਲੋਂ ਬੈਟਰ ਇਹ ਆ ਕਿ ਆਪਾਂ ਉੱਥੇ ਜਾ ਕੇ ਉਹਨਾਂ ਕੋਲੋਂ ਆਪਣੀ ਹਾਜ਼ਰੀ ਲਵਾ ਕੇ, ਸੋ ਜੇ ਅਗਰ ਅ, ਕਿਸੇ ਹਾਲ ਵਿੱਚ ਉਹ ਤੁਹਾਡੇ ਕੋਲ ਇੰਟਰਵਿਊ ਲੈਂਦੇ ਵੀ ਆ, ਤੇ ਤੁਸੀਂ ਆਪਣੇ ਬਿਆਨ ਵਗੈਰਾ ਰੈਡੀ ਰੱਖ ਕੇ ਉਹਨਾਂ ਨੂੰ ਬਿਆਨ ਸੁਣਾ ਦਿੰਦੇ ਜੇ।
ਹਾਂ। ਹਾਂ।
ਸੋ ਉਹ ਕਿਹੜਾ ਕਿ ਅ, ਮਤਲਬ ਕਿ ਉਹਨਾਂ ਨੇ ਫੜਿਆ ਤੇ ਤੁਹਾਨੂੰ ਕੱਢ ਦੇਣਾ ਵਾ ਜਾਂ ਫਿਰ ਕਿੱਦਾਂ ਬਿਆਨ ਤੁਹਾਡਾ ਕਹਿਣਾ ਕਿ ਤੁਸੀਂ ਗਲਤ ਜੇ, ਕਿੱਦਾਂ ਜੇ ਸਾਰਾ ਕੁਛ।
ਹੂੰ।
ਸੋ ਜਿੱਦਾਂ ਪਹਿਲਾਂ ਚੱਲਦਾ ਆ ਰਿਹਾ ਸੀ ਕੰਮ, ਹੁਣ ਵੀ ਉੱਦਾਂ ਹੀ ਚੱਲ ਰਿਹਾ ਵਾ।
ਹਾਂ ਹਾਂ।
ਇਹ ਨਹੀਂ ਆ ਕਿ ਅ, ਉਹ ਜੋ ਬਹੁਤਾ ਤੁਹਾਡੇ ਤੋਂ ਉਹਨਾਂ ਨੂੰ ਗੁੱਸਾ ਆ ਗਿਆ ਵਾ ਕਿ ਉਹਨਾਂ ਨੇ ਚੁੱਕ ਕੇ ਤੁਹਾਨੂੰ ਬਾਹਰ ਮਾਰ ਦੇਣਾ ਵਾ ਜਾਂ ਕਿੱਦਾਂ ਵਾ।
ਹਾਂ।
ਮੈਂ ਸਮਝਦਾ ਕਿ ਚਲੋ ਹਾਲਾਤ ਚੱਲਦੇ ਪਏ ਸੀਗੇ ਪਹਿਲਾਂ ਇੱਦਾਂ ਕਿ ਜਿੱਦਾਂ ਅ, ਜਹਾਜ਼ ਵਗੈਰਾ ਜਿਹੜੇ ਆ ਥੋੜ੍ਹੇ ਦੋ ਤਿੰਨ ਜਿਹੜੇ ਘੱਲੇ ਗਏ ਸੀਗੇ।
ਹਾਂ। ਜੀ ਜੀ।
ਨਵੇਂ ਮੁੰਡੇ ਜਿਹੜੇ ਸੀ ਉਹ ਸਾਰੇ ਅ, ਜਿਹੜੇ ਸੀਗੇ ਨਵੇਂ ਮੁੰਡੇ ਸੀਗੇ ਸਾਡੇ ਇੱਥੋਂ, ਅ, ਸਾਡੇ ਸਰਕਲ ਵਿੱਚ ਜਿੰਨੇ ਸੀਗੇ ਮੁੰਡੇ ਹੁਣ ਤੱਕ ਇੱਕ ਵੀ ਮੁੰਡਾ ਜਿਹੜਾ ਵਾ ਜਿਹਨੂੰ ਕੋਈ ਸਾਲ ਹੋ ਗਿਆ, ਡੇਢ ਸਾਲ ਹੋ ਗਿਆ ਜਾਂ ਛੇ ਮਹੀਨੇ ਹੋ ਗਏ ਆ, ਅਜੇ ਤੱਕ ਇੱਥੋਂ ਅਜੇ ਕੋਈ ਵੀ ਡਿਪੋਰਟ ਨਹੀਂ ਕੀਤਾ ਗਿਆ।
ਜੀ ਜੀ। ਹੂੰ। ਮਤਲਬ ਇਹ ਵੀ ਇਹ ਵੀ ਬੜੀ ਇੱਕ ਗੱਲ ਤੁਸੀਂ ਸਪਸ਼ਟ ਜੀ ਕਰ ਰਹੇ ਹੋ ਵੀ ਜੇ ਤੱਕ ਤੁਹਾਡਾ ਰਿਕਾਰਡ ਸਹੀ ਹੈਗਾ ਉੱਥੇ, ਤੁਸੀਂ ਕੋਈ ਕ੍ਰਾਈਮ ਨਹੀਂ ਕੀਤਾ ਹੈ,
ਸਹੀ ਹੈ।
ਜੀ।
ਤੁਹਾਨੂੰ ਅਜੇ ਸਾਲ ਬੇਸ਼ੱਕ ਦੋ ਪੂਰੇ ਨਹੀਂ ਹੋਏ, ਤੁਸੀਂ ਵੀ ਤਾਂ ਖੁਦ ਹੁਣ ICE ਦੇ ਕੋਲ ਜਾ ਕੇ ਆਏ ਆ। ਚਲੋ ਬਾਕੀ ਤਾਂ ਐਂਡਲਾ ਕੰਮ ਜਿਹੜਾ ਉਹ ਕਿਸਮਤ ਹੈ ਜਾਂ ਫਿਰ ਉਹਨਾਂ ਦੀ ਫੈਡਰਲ ਏਜੰਸੀਆਂ ਜਿਹੜੀਆਂ ਉਹ ਕਰਨਗੀਆਂ, ਪਰ ਜਿੰਨਾ ਤੁਹਾਡਾ ਐਕਸਪੀਰੀਅੰਸ ਰਿਹਾ, ਜਿੰਨੇ ਤੁਹਾਡੇ ਆਪਣੇ ਦੋਸਤ ਮਿੱਤਰ ਤੁਹਾਡੇ ਨੇੜੇ ਦੇ ਸੀ, ਤੁਸੀਂ ਖੁਦ ਐਕਸਪੀਰੀਅੰਸ ਕੀਤਾ, ਤਾਂ ਉਹ ਡੇਢ ਸਾਲ ਵਾਲਾ ਰੌਲਾ ਜਾਂ ਦੋ ਸਾਲ ਵਾਲਾ ਰੌਲਾ ਵੀ ਜ਼ਿਆਦਾ ਉਹਦੇ ਵਿੱਚ ਆਪਾਂ ਟੈਨਸ਼ਨ ਤਾਂ ਲੈਂਦੇ ਹਾਂ, ਹਾਲਾਂਕਿ ਟੈਨਸ਼ਨ ਹੋਣੀ ਚਾਹੀਦੀ ਹੈ, ਘੱਟੋ ਘੱਟ ਅਸੀਂ ਪ੍ਰਿਪੇਅਰ ਰਹੀਏ ਉਹ ਉਸ ਚੀਜ਼ ਨੂੰ ਫੇਸ ਕਰਨ ਵਾਸਤੇ, ਘੱਟੋ ਘੱਟ ਆਪਣੇ ਬਿਆਨਾਂ ਨੂੰ ਲੈ ਕੇ ਪ੍ਰਿਪੇਅਰ ਰਹੀਏ, ਪਰ ਏਦਾਂ ਦੀ ਕੋਈ ਡਰ ਡੁੱਕਰ ਵਾਲੀ ਗੱਲ ਲੱਗੀ ਨਹੀਂ ਤੁਹਾਨੂੰ?
ਬਿਲਕੁਲ ਜੀ। ਲੱਗੀ ਨਹੀਂ ਬਿਲਕੁਲ ਜੀ। ਮੈਂ ਜੇ ਚਲੋ ਅ, ਜਿਹੜੇ ਵੀਰ ਇੱਥੇ ਅ, ਹੁਣ ਹੈਗੇ ਨੇ, ਦੋ ਸਾਲ ਵਾਲੇ ਨੇ ਜਾਂ ਹੋ ਗਏ ਵੱਧ ਟਾਈਮ ਹੋ ਗਿਆ, ਜਾਂ ਉਹਨਾਂ ਦੇ ਘਰ ਵਾਲੇ ਨੇ, ਮੈਂ ਸੋ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਾਂਗਾ।
ਹੂੰ।
ਚਲੋ ਮੈਂ ਆਪਣੇ ਘਰ ਵਾਲਿਆਂ ਨੂੰ ਵੀ ਕਰਦਾ, ਉਹਨਾਂ ਨੂੰ ਵੀ ਚਲੋ ਕਾਫੀ ਟੈਨਸ਼ਨ ਸੀਗੀ।
ਹਾਂ, ਸਾਰਿਆਂ ਨੂੰ ਫਿਕਰ ਹੈ ਜੀ।
ਪੁੱਛ ਗਿੱਛ ਹੁੰਦੀ ਆ ਸਾਰਾ ਕੁਛ ਹਨਾ, ਕਿ ਜਦੋਂ ਹੁੰਦਾ ਵਾ ਕੋਈ ਚੀਜ਼ ਟ੍ਰੈਂਡਿੰਗ ਵਿੱਚ ਆਉਂਦੀ ਆ ਤੇ ਉਹ ਬਹੁਤ ਇਫੈਕਟ ਕਰਦੀ ਆ ਲੋਕਾਂ ਨੂੰ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਸੋ ਇਹ ਚੀਜ਼ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਡਰਨ ਦੀ ਕੋਈ ਲੋੜ ਨਹੀਂ ਆ। ਜੇ ਤੁਹਾਡੇ ਪੁੱਤਰ ਜਿਹੜੇ ਇੱਥੇ ਪਹੁੰਚ ਚੁੱਕੇ ਨੇ, ਇੰਨਾ ਮਤਲਬ ਆਪਣੇ ਤੇ ਜੋਖਿਮ ਲੈ ਕੇ ਇੰਨਾ ਪਹੁੰਚੇ ਹੋਏ ਨੇ ਇੱਥੇ, ਸੋ ਆਪਣੇ ਆਪ ਨੂੰ ਇੱਥੇ ਮੇਨਟੇਨ ਰੱਖਣਾ ਵੀ ਉਹ ਜਾਣਦੇ ਨੇ।
ਹਾਂ, ਬਿਲਕੁਲ।
ਹਾਂਜੀ, ਤੋ ਇੱਦਾਂ ਦੀ ਮਤਲਬ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਸੋ ਅਗਰ ਜ- ਇਹ ਦੂਜੀ ਗੱਲ ਜਿਹੜੀ ਆ, ਚਲੋ ਥੋੜ੍ਹਾ ਕੁਛ ਮੀਡੀਆ ਵੱਲੋਂ ਜਿਹੜੇ ਕੋਈ ਕੁਝ ਕੁਝ ਅਨਸਰ ਚਲੋ ਜੇ ਹੈਗੇ ਨੇ ਇੱਦਾਂ ਦੇ, ਥੋੜ੍ਹੇ ਬਹੁਤੇ ਵਿਊ ਵਗੈਰਾ ਲੈਣ ਵਾਸਤੇ ਉਹ ਫੇਕ ਜਿਹੜੀ ਆ ਉਹ ਇਨਫੋਰਮੇਸ਼ਨ ਪ੍ਰੋਵਾਈਡ ਕਰ ਦਿੰਦੇ ਨੇ।
ਜੀ
ਸੋ ਮੈਂ ਮੁੱਕ ਦੀ ਗੱਲ ਤੁਹਾਨੂੰ ਇਹੋ ਭਾਜੀ ਕਵਾਂਗਾ ਕਿ ਆਪਣੇ ਬਿਆਨ ਵਗੈਰਾ, ਆਪਣਾ ਆਪਣਾ ਜਿਹੜਾ ਪੱਖ ਆ ਉਹਨੂੰ ਤੁਸੀਂ ਬਿਲਕੁਲ ਸਹੀ ਰੱਖੋਗੇ।
ਜੀ ਜੀ। ਹੂੰ ਹੂੰ।
ਸੋ ਇਹ ਕੰਟਰੀ ਰੂਲਾਂ ਦੀ ਆ, ਐਡੀ ਛੇਤੀ ਤੁਹਾਨੂੰ ਇਹ ਨਹੀਂ ਕਿ ਚੁੱਕ ਕੇ ਤੇ ਬਾਹਰ ਮ- ਸੁੱਟ ਦੇਣਾ ਵਾ।
ਹਾਂ ਹਾਂ, ਥੋੜਾ ਜਿਹਾ ਦੱਸ ਦਿਓ ਤੁਸੀਂ ਕਿਸ ਤੁਸੀਂ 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 ਕਿਸ ਤਰੀਕੇ ਦੀ ਤਿਆਰੀ ਕਰਕੇ ਗਏ ਸੀਗੇ, ਪੇਪਰ ਵਰਕ ਕਿਸ ਤਰੀਕੇ ਦਾ ਕਰਕੇ ਗਏ ਸੀ, ਕਿਉਂਕਿ ਬਹੁਤ ਸਾਰੇ ਵੀਰਾਂ ਦੀ ਹੋਰ ਹੋ ਸਕਦੀ ਆਉਣ ਵਾਲੇ ਸਮੇਂ ਦੇ ਵਿੱਚ ਤਰੀਕਾ ਹੋਣ, ਤਾਂ ਉਹ ਉਹ ਵੀ ਥੋੜਾ ਜਿਹਾ ਮਾਈਂਡ ਦੇ ਵਿੱਚ ਉਸ ਚੀਜ਼ ਨੂੰ, ਤੁਹਾਡੇ ਵਾਲੀ ਸਟੋਰੀ ਨੂੰ ਮਾਈਂਡ ਦੇ ਵਿੱਚ ਰੱਖ ਕੇ, ਹਾਲਾਂਕਿ ਸਟੋਰੀ ਤਾਂ ਚਲੋ ਆਪਦੀ ਆਪਦੀ ਹੋਏਗੀ, ਪਰ ਪੇਪਰ ਵਰਕ ਜਾਂ ਜਿਸ ਤਰੀਕੇ ਨਾਲ ਤੁਸੀਂ ਪ੍ਰਿਪੇਅਰ ਹੋ ਗਏ ਉਸ ਤਰੀਕੇ ਨਾਲ ਘੱਟੋ ਘੱਟ ਤਿਆਰ ਹੋ ਸਕਣ।
ਉਹ ਆਪਣੇ ਹਾਂਜੀ ਹਾਂਜੀ, ਸੋ ਪਹਿਲਾਂ ਤੇ ਆਪਣੇ ਜਿਹੜੇ ਜੋ ਵੀ ਤੁਹਾਡੇ ਨਾਲ ਜੋ ਵੀ ਬੀਤਿਆ, ਜੋ ਜਿੱਦਾਂ ਹੋਇਆ ਸਾਰਾ ਕੁਛ, ਜੋ ਵੀ ਹਾਲਾਤ ਤੁਹਾਡੇ ਨਾਲ ਹੋਏ ਸੀਗੇ ਜਿਸ ਕਰਕੇ ਤੁਹਾਨੂੰ ਕੋਈ ਕੰਟਰੀ ਛੱਡਣੀ ਪੈਂਦੀ ਹੈ ਸਾਨੂੰ, ਸੋ ਉਹ ਆਪਣਾ ਸਾਰਾ ਕੁਛ ਰੈਡੀ ਕਰਕੇ ਉਸ ਦੀਆਂ ਜਿਹੜੀਆਂ ਤਰੀਕਾਂ ਨੇ, ਜੋ ਵੀ ਸਾਰਾ ਕੁਛ ਆ, ਉਹ ਤੁਹਾਨੂੰ ਪੇਪਰ ਵਰਕ ਆਪਣਾ ਕਰਕੇ ਉਸ ਨੂੰ ਚੰਗੀ ਤਰ੍ਹਾਂ ਜਿਹੜਾ ਵਾ ਦਿਮਾਗ ਵਿੱਚ ਪਾ ਲੈਣਾ ਉਹਨੂੰ ਚੀਜ਼ ਨੂੰ।
ਹੂੰ। ਜੀ। ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਅਟਰਨੀ ਕੋਲ ਜਾ ਕੇ ਤੁਸੀਂ ਸਾਰਾ ਕੁਛ ਉਹਨੂੰ ਦ ਪੁੱਛਣਾ ਵਾ ਸਾਰਾ ਕੁਛ, ਕਿ ਆਪਣੀ ਸਲਾਹ ਲੈਣੀ ਹੈ।
ਠੀਕ ਹੈ।
ਤੇ ਇਹ ਸਭ ਸਾਰਾ ਕੁਛ ਤੁਸੀਂ ਕਰ ਲੈਂਦੇ ਜੇ ਤੇ ਤੁਸੀਂ ਵੈਸੇ ਹੀ ਟੈਨਸ਼ਨ ਫਰੀ ਹੋ ਜਾਂਦੇ ਨੇ, ਫਿਰ ਤੇ ਕੋਈ ਟੈਨਸ਼ਨ ਬੰਦੇ ਨੂੰ ਰਹਿੰਦੀ ਨਹੀਂ ਕਿ ਜੇ ਆਪਣਾ ਆਪਣਾ ਸਹੀ ਕਰ ਲਿਆ।
ਮੈਨੂੰ ਲੱਗਦਾ ਕੌਨਫੀਡੈਂਸ ਬੰਦੇ 'ਚ ਵੱਧ ਜਾਂਦਾ ਉਹਦੇ ਨਾਲ ਤਾਂ। ਹੂੰ।
ਹੁਣ ਬਿਲਕੁਲ ਬਿਲਕੁਲ ਮੈਂ ਤੁਹਾਨੂੰ ਦੱਸ ਰਿਹਾ ਵਾਂ ਕਿ ਜੇ ਆਪਾਂ ਆਪਣਾ ਪੱਖ ਬਿਲਕੁਲ ਸਹੀ ਕਰ ਲਿਆ, ਠੀਕ ਹੈ, ਤੇ ਕੋਈ ਜਿਹੜਾ ਵਾ ਕਿਵੇਂ ਸਾਨੂੰ ਹਨਾ ਕਰ ਸਕਦਾ ਵੀ ਅਸੀਂ ਸਹੀ ਹਾਂ ਆਪਣੀ ਜਗ੍ਹਾ ਦੇ ਉੱਤੇ, ਤੇ ਕੋਈ ਤੁਹਾਨੂੰ ਕਿੱਦਾਂ ਇੱਦਾਂ ਅ, ਬਿਨਾਂ ਮਤਲਬ ਤੋਂ ਕਿਤੇ ਕੋਈ ਕੱਢ ਸਕਦਾ ਹਨਾ।
ਬਿਲਕੁਲ।
ਸੋ ਇਹ ਚੀਜ਼ਾਂ ਜਿਹੜੀਆਂ ਸਮਝਣ ਦੀ ਲੋੜ ਆ, ਕੋਈ ਸਮਝ ਜਿੱਥੇ ਉਹ ਕਹਿੰਦੇ ਨੇ ਕਿ ਜਿੱਥੇ ਅੰਡਰਸਟੈਂਡਿੰਗ ਆ ਗਈ ਉੱਥੇ ਤੇ ਸਾਰੇ ਜੋ ਟੈਨਸ਼ਨਾਂ ਸਟ੍ਰੈਸ ਸਭ ਕੁਝ ਮੁੱਕ ਜਾਂਦਾ।
ਹੂੰ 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 ਹੂੰ। ਹਾਂ, ਬਿਲਕੁਲ ਬਿਲਕੁਲ।
ਤੇ ਜੇ ਆਪਾਂ ਬਾਰ-ਬਾਰ ਉਹ ਚੀਜ਼ਾਂ ਨੈਗੇਟਿਵ ਦੇਖ ਕੇ ਤੇ ਆਪਣੇ ਆਪ ਨੂੰ ਟੈਨਸ਼ਨ ਦੇ ਰਹੇ ਹਾਂ, ਅਸਲੀ ਰਿਐਲਿਟੀ ਨਹੀਂ ਦੇਖ ਰਹੇ। ਸੋ ਆਪਣੀ ਮੇਨ ਗੱਲ ਅਸੀਂ ਤੰਗ ਹੀ ਆ ਇਹ ਅੱਜ ਅੱਜ ਕੱਲ੍ਹ ਅਸੀਂ ਜਿਹੜੇ ਤੰਗ ਨੇ ਇਸ ਕਰਕੇ ਤੰਗ ਆ, ਅਸੀਂ ਰਿਐਲਿਟੀ ਵੇਖਣੀ ਜਿਹੜੀ ਆ ਉਹ ਬੰਦ ਕਰ ਦਿੱਤੀ ਆ।
ਹਾਂ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਝੂਠ ਮਾਰਨਾ ਸ਼ੁਰੂ ਕਰ ਦਿੱਤਾ, ਅਸੀਂ ਆਪਣੇ ਆਪ ਨਾਲ ਹੀ ਝੂਠ ਮਾਰ ਰਹੇ ਹਾਂ ਅੱਜ ਕੱਲ੍ਹ।
ਬਿਲਕੁਲ ਬਿਲਕੁਲ ਸਹੀ ਗੱਲ ਆ, ਇਨਸਾਨ ਆਪਣਾ ਹੀ ਚੋਰ ਹੋ ਗਿਆ ਹੁਣ, ਦੂਰ ਦੂਰ ਤਾਂ ਕੀ ਜਾਣਾ।
ਬਿਲਕੁਲ। ਆਪਣਾ ਹੀ ਚੋਰ ਹੋ ਗਿਆ ਤੇ ਉਹ ਇਸ ਕਰਕੇ ਜਿਹੜਾ ਵਾ ਦੁੱਖ ਵੀ ਕਿਹਨੂੰ ਹੋ ਰਿਹਾ, ਆਪਣੇ ਆਪ ਨੂੰ ਹੋ ਰਿਹਾ ਸਾਨੂੰ।
ਹਾਂ ਹਾਂ ਹਾਂ। ਅੱਛਾ, ਥੋੜਾ ਜਿਹਾ ਦੱਸ ਦਿਓ, ਤੁਸੀਂ ਡੇਢ ਸਾਲ ਪਹਿਲਾਂ ਉਸੇ ਤਰੀਕੇ ਦੇ ਨਾਲ ਗਏ ਸੀ ਜਿਸ ਤਰੀਕੇ ਦੇ ਨਾਲ ਸਾਡੇ ਹੋਰ ਬਹੁਤ ਸਾਰੇ ਨੌਜਵਾਨ ਵੀਰ ਭਰਾ ਗਏ ਨੇ,
ਬਿਲਕੁਲ। ਹਾਂਜੀ ਹਾਂਜੀ ਬਸ ਉਸ ਬਿਲਕੁਲ ਬਿਲਕੁਲ, ਜਿਹਨੂੰ ਡੋਂਕੀ ਕਿਹਾ ਜਾਂਦਾ, ਉਸੇ ਰਸਤੇ ਅਸੀਂ ਗਏ ਸੀ।
ਜਿਹਨੂੰ ਆਪਾਂ ਡੋਂਕੀ ਕਹਿ ਲੈਂਦੇ ਆ? ਤਾਂ ਕਿੰਨੀ ਦੇਰ ਕੈਂਪ 'ਚ ਰਹੇ ਸੀਗੇ ਜੀ ਤੁਸੀਂ ਉੱਥੋਂ?
ਬਿਲਕੁਲ।
ਕਦੋਂ ਤੁਹਾਡਾ ਤੁਸੀਂ ਛੁੱਟੇ ਕੈਂਪ ਦੇ ਵਿੱਚੋਂ ਜਦੋਂ ਗਏ ਸੀਗੇ?
ਉਹ ਉਸ ਟਾਈਮ ਭਾਜੀ ਆਪਣੇ ਨਾ ਅ, ਸ ਮੇਰਾ ਵੈਸੇ ਕੈਂਪ ਲੱਗਾ ਨਹੀਂ ਸੀ।
ਠੀਕ ਹੈ।
ਸੋ ਤੇ ਕਹਿ ਸਕਦੇ ਕਿਸਮਤ ਚੰਗੀ, ਉਹ ਕੈਂਪ ਤੋਂ ਕੈਂਪ ਵੀ ਨਹੀਂ ਉਸ ਟਾਈਮ ਲੱਗਾ ਸੀਗਾ ਤੇ ਨਾ ਹੀ ਕੋਈ ਲੋਕੇਸ਼ਨ ਜਾਂ ਬੌਂਡ ਕਹਿ ਕੁਝ ਵੀ ਐਸਾ ਹੋਇਆ ਨਹੀਂ ਸੀ।
ਠੀਕ ਹੈ, ਠੀਕ ਹੈ। ਹੁਣ ਜੀਪੀਐਸ ਉਹ ਜਿਹੜਾ ਕੜਾ ਜਿਹਨੂੰ ਕਹਿ ਦਿੰਦੇ ਆਪਾਂ, ਦੱਸ ਦਿੰਦੇ ਵੀ ਕੜਾ ਜਿਹਨੂੰ ਕਹਿੰਦੇ ਉਹ ਜੀਪੀਐਸ ਸਿਸਟਮ ਹੈਗਾ, ਹੁਣ ਲੱਗ ਰਿਹਾ ਨੌਜਵਾਨਾਂ ਨੂੰ ਕੁਝ ਉਹਦੇ ਕਾਰਨ ਕੁਝ ਲੱਗੇ ਤੁਹਾਨੂੰ ਵੀ ਕਿਉਂ ਲੱਗਦਾ, ਮਹਿਸੂਸ ਕਰ ਸਕੇ ਤੁਸੀਂ?
ਉਹ ਹਾਂ ਹਾਂਜੀ, ਉਹ ਅ, ਭਾਜੀ ਉਹ ਆਪਣੇ ਨਾ ਅ, ਪਿੱਛੇ ਜੇ ਲੱਗਾ ਇੱਕ ਮੁੰਡੇ ਨੂੰ, ਆਪਣਾ ਹੈ ਕਿਸੇ ਸਰਕਲ ਵਿੱਚ ਮੁੰਡਾ, ਤੇ ਉਹ ICE ਦੀ ਤਰੀਕ ਤੇ ਗਿਆ ਸੀਗਾ।
ਅੱਛਾ ਜੀ। ਹੂੰ।
ਤੇ ਉਹਦੇ ਲੱਗਾ ਸੀਗਾ ਕੜਾ। ਤੇ ਉਹ ਵੀ ਭਾਜੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਆਪਣੇ ਪਿਛਲਾ ਸਮਾਂ ਸੀਗਾ, ਜਦੋਂ ਚਲੋ ਟਰੰਪ ਸਰਕਾਰ ਨਹੀਂ ਸੀਗੀ, ਉਦੋਂ ਵੀ ICE ਜਿਹੜੀ ਆ ਨੋਰਮਲੀ ਜਦੋਂ ਅਗਰ ਉਹਨੂੰ ਕੋਈ ਹੁੰਦਾ ਵਾ, ਕੋਈ ਡਾਊਟ ਲੱਗਦਾ ਵਾ, ਤੇ ਉਹ ਲਗਾ ਦਿੰਦੀ ਸੀ ਕੜਾ।
ਹੂੰ।
So it's a normal like like we don't care about that.
ਠੀਕ ਹੈ। ਹੂੰ ਹੂੰ ਹੂੰ। ਹੁਣ ਹੁਣ ਮਾਹੌਲ ਕਿਸ ਤਰੀਕੇ ਦਾ ਹੈਗਾ? ਕਿਉਂਕਿ ਸਭ ਤੋਂ ਵਧੀਆ ਮਾਹੌਲ ਤਾਂ ਮੈਨੂੰ ਲੱਗਦਾ ਉਹ ਦੱਸ ਸਕਦਾ ਜਿਹੜਾ ਬੰਦਾ ਰੋਜ਼ ਟਿਫਨ ਲੈ ਕੇ ਕੰਮ ਤੇ ਜਾ ਰਿਹਾ ਔਰ ਉਹਦੇ ਕੋਲ ਡਾਕੂਮੈਂਟ ਘੱਟ ਨੇ ਜਾਂ ਜਿਹਨੇ ਉਹ ਸਾਰਾ ਕੁਝ ਦੇਖਿਆ ਉੱਥੇ, ਜਿਹਦੇ ਉੱਤੇ ਅਸਲ ਦੇ ਵਿੱਚ ਸਾਰੀ ਕਹਾਣੀ ਤਾਂ ਮੈਨੂੰ ਲੱਗਦਾ ਉਹਦੇ ਉੱਤੇ ਪੈਂਦੀ ਜਿਹੜਾ ਬੰਦਾ ਡੰਕੀ ਲਾ ਕੇ ਗਿਆ। ਅਸੀਂ ਤਾਂ ਕਿਸੇ ਦਾ ਇੰਟਰਵਿਊ ਕਰ ਲਾਂਗੇ, ਕਿਸੇ ਵਕੀਲ ਦਾ ਕਰ ਲਾਂਗੇ, ਪਰ ਅਸਲੀ ਤਾਂ ਭੁਗਤ ਹੋ ਰਿਹਾ ਜਿਹੜਾ ਬੰਦਾ ਖੁਦ ਇਸ ਚੀਜ਼ ਦਾ ਵਿੱਚ ਇਨਵੋਲਵ ਹੈਗਾ। ਤਾਂ ਕੀ ਮਾਹੌਲ ਮਹਿਸੂਸ ਕਰਦੇ ਹੋ? ਕੰਮ ਤੇ ਜਾਂਦੇ ਹੋ, ਰੂਟੀਨ ਪਹਿਲੇ ਵਾਲੀ ਰਹੀ ਹੈ ਜਾਂ ਕੁਝ ਬਦਲਾਅ ਆਇਆ?
ਬਿਲਕੁਲ ਬਿਲਕੁਲ ਭਾਜੀ, ਚਲੋ ਪਹਿਲਾਂ ਤਾਂ ਤੁਹਾਡੀ ਉਹ ਗੱਲ ਵਧੀਆ ਕਿ ਚਲੋ ਵਾਹ ਪਿਆ ਜਾਣੇ ਤੇ ਰਾਹ ਪਿਆ ਜਾਣੇ ਵਾਲੀ ਗੱਲ ਹੀ ਆ ਸਾਰੀ ਇੱਥੇ।
ਹਾਂ ਹਾਂ।
ਸੋ ਕੰਮ ਇਦਾਂ ਭਾਜੀ, ਫੈਕਟ ਇਹ ਪਿਆ ਜੇ ਕਿ ਜਿਹੜੇ ਆਪਣੇ ਵੀਰ ਜਿਹੜੇ ਜਿਨ੍ਹਾਂ ਕੋਲ ਅਜੇ ਵਰਕ ਪਰਮਿਟ ਨਹੀਂ ਸੀਗੇ, ਸੋ ਉਹ ਜਿਹੜੇ ਆ ਮੁੰਡੇ ਜਿਹੜੇ ਨੇ ਉਹ ਹੁਣ ਅ, ਚਲੋ ਬੈਠੇ ਨੇ, ਘਰੇ ਬੈਠੇ ਨੇ ਵਿਚਾਰੇ, ਅਜੇ ਕੰਮ ਨਹੀਂ ਕਰ ਰਹੇ ਉਹ।
ਜੀ। ਜੀ।
ਤੇ ਜਿਹੜੇ ਆਪਣੇ ਸਾਡੇ ਵੀ ਮੇਰੇ ਨਾਲ ਵਿਚਾਰਾ ਮੁੰਡਾ ਇੱਕ ਰਹਿੰਦਾ, ਉਹ ਵੀ ਅਜੇ ਘਰੇ ਹੀ ਆ।
ਓਕੇ।
ਸੋ ਹਾਂਜੀ ਹਾਂਜੀ, ਤੇ ਬਾਕੀ ਜਿਹੜੇ ਅਸੀਂ ਆ ਜਿੱਦਾਂ ਵਰਕ ਪਰਮਿਟ ਆ, ਉਹਨਾਂ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਆ, ਟਰੱਕਿੰਗ ਹੋ ਰਹੀ ਆ, ਕੋਈ ਕੰਮ ਹੋਰ ਕਿਤੇ ਕਰ ਰਿਹਾ ਮੁੰਡਾ ਰੈਸਟੋਰੈਂਟ ਚ, ਐਮਾਜ਼ੋਨ ਚ, ਜਿੰਨਾ ਕੋਲ ਵਰਕ ਪਰਮਿਟ, ਸੋ ਉਹ ਨੋਰਮਲੀ ਜਿਹੜੇ ਉਹ ਕੰਮ ਕਰਦੇ ਪਏ ਨੇ ਉੱਥੇ।
ਹਾਂ ਹਾਂ ਹਾਂ, ਜਿਸ ਤਰੀਕੇ ਦੀਆਂ ਤਸਵੀਰਾਂ ਆਪਾਂ ਦੇਖੀਆਂ, ਫੜ ਲਿਆ, ਚੱਕ ਲਿਆ, ਸੜ ਲਿਆ, ਆਈਸ ਪੈ ਗਈ, ਉਹ ਉਹ ਕੁਝ ਹੋ ਰਿਹਾ ਹੁਣ ਜਾਂ ਥੋੜੀ ਠੱਲ ਪਈ ਆ ਇਸ ਚੀਜ਼ ਨੂੰ?
ਕੋਈ ਵੀ ਦਿੱਕਤ ਨਹੀਂ। ਭਾਜੀ ਮੈਂ ਉਹਨੂੰ ਚਲੋ ਹੰਡਰਡ ਪਰਸੈਂਟ ਉਹਨੂੰ ਫੇਕ ਕਵਾਂਗਾ ਉਹ ਚੀਜ਼ ਨੂੰ ਕਿ ਜਿਹੜਾ ਚੱਕ ਲਿਆ, ਫੜ ਲਿਆ ਜਾਂ ਕਿੱਦਾਂ।
ਅੱਛਾ।
ਅਸੀਂ ਨੋਰਮਲ ਲਾਈਫ ਜਿਹੜੀ ਪਹਿਲਾਂ ਜੀਂਦੇ ਸੀਗੇ, ਉਹੀ ਨੋਰਮਲ ਲਾਈਫ ਹੁਣ ਜੀ ਰਹੇ। ਬਸ ਫਰਕ ਕੀ ਪੈ ਗਿਆ ਵਾ, ਫਰਕ ਇਹ ਪੈ ਗਿਆ ਵਾ ਕਿ ਚਲੋ ਆਪਾਂ ਜਿਹੜੇ ਦੋ ਸਾਲ ਵਾਲੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਇਫੈਕਟ ਪੈ ਗਿਆ ਕਿ ਉਹਨਾਂ ਨੂੰ ਜਿਹੜੇ ਆਪਣੇ ਬਿਆਨ ਪਹਿਲਾਂ ਰੈਡੀ ਕਰਨੇ ਪੈਣ ਡੇ, ਸਾਰਾ ਕੁਛ ਆਪਣਾ ਜਿੱਦਾਂ ਹਨਾ ਕਹਿ ਸਕਦੇ ਹਾਂ।
ਠੀਕ ਹੈ।
ਤੇ ਬਾਕੀ ਜਿਹੜਾ ਵਾ ਬਾਕੀ ਕੰਮਾਂ ਕਾਰਾਂ ਦੇ ਮੁੰਡੇ ਜਾ ਰਹੇ ਆ, ਨੋਰਮਲ ਲਾਈਫ ਆ, ਕੋਈ ਏਡਾ ਚੱਕਰ ਨਹੀਂ ਗਾ।
ਠੀਕ ਹੈ। ਇਹ ਜਿਹੜੇ ਦੋ ਸਾਲ ਕਾਊਂਟ ਕਰਦੇ ਨੇ, ਜਦੋਂ ਤੁਸੀਂ ਐਂਟਰੀ ਕੀਤੀ ਉਧਰ ਜਾਂ ਅਸਾਈਲਮ ਲਾਇਆ, ਉਸ ਤਰੀਕ ਤੋਂ ਲੈ ਕੇ ਟਰੰਪ ਸਰਕਾਰ ਦੀ ਆਉਣ ਦੀ ਤਰੀਕ ਤੱਕ ਦਾ ਦੋ ਸਾਲ ਦੇਖਦੇ ਆ?
ਹਾਂਜੀ ਭਾਜੀ, ਜਦੋਂ ਆਪਾਂ ਕ੍ਰੋਸ ਕੀਤਾ, ਜਿਸ ਤਰੀਕ ਪੈ ਜਾਂਦੀ ਹੈ, ਜਿਸ ਮਤਲਬ ਆਪਾਂ ਨਿਕਲ ਆਉਂਦੇ ਹਾਂ ਬਾਹਰ, ਸੋ ਉਸ ਤੋਂ ਬਾਅਦ ਜਿਹੜਾ ਇਹ ਦੋ ਸਾਲ ਵਾਲਾ ਜਿਹੜਾ ਪ੍ਰੋਸੈਸ ਆ ਉਹ ਸਟਾਰਟ ਹੋ ਜਾਂਦਾ, ਐਕਸਪੀਰਾਈਟ ਰਿਮੂਵਲ ਉਹਨਾਂ ਤੇ ਲਾਗੂ ਹੁੰਦਾ।
ਹਾਂ, ਉਹ ਟਰੰਪ ਦੀ ਆਉਣ ਦੀ ਤਰੀਕ ਤੱਕ ਦਾ ਮੰਨਿਆ ਜਾ ਰਿਹਾ ਦੋ ਸਾਲ, ਉਸ ਤੋਂ ਉਸ ਤੋਂ ਬਾਅਦ ਦੇ ਦਿਨ ਨਹੀਂ ਗਿਣੇ ਜਾਣਗੇ, ਉਦੋਂ ਤੱਕ ਹੀ ਦਿਨ ਗਿਣੇ ਜਾ ਰਹੇ ਆ।
ਹਾਂਜੀ ਹਾਂਜੀ। ਅ, ਕਿੱਦਾਂ ਮੈਂ ਸਮਝਿਆ ਨਹੀਂ ਤੁਹਾਡੀ ਗੱਲ।
ਮੇਰੇ ਕਹਿਣ ਦਾ ਮਤਲਬ ਜਿੱਦਾਂ ਤੁਸੀਂ ਅੱਜ ਮੰਨ ਲਓ ਇੱਕ ਜਨਵਰੀ ਨੂੰ, ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਕ੍ਰਾਸ ਕਰ ਲਿਆ, ਤੁਹਾਡਾ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਦੋ ਸਾਲ ਹੋਣਗੇ ਫੋਰ ਐਗਜ਼ਾਮਪਲ, ਹਨਾ?
ਹਾਂਜੀ। ਹਾਂ ਹਾਂ ਬਿਲਕੁਲ।
ਮੰਨ ਲਓ ਤੁਸੀਂ ਟਰੰਪ ਦੀ ਸਰਕਾਰ ਆ ਗਈ ਸੀ ਇਕੱਤੀ ਜਨਵਰੀ ਜਾਂ ਉਹਦੇ ਨੇੜੇ ਤੇੜੇ, ਮਤਲਬ ਟਰੰਪ ਦੇ ਤੋਂ ਪਿਛਲੇ ਦੋ ਸਾਲ ਕਾਊਂਟ ਕਰਨੇ, ਟਰੰਪ ਟਰੰਪ ਦੀ ਤਰੀਕ ਆਖਰੀ ਤਰੀਕ ਹੈ ਵੀ ਉਸ ਤਰੀਕ ਤੱਕ ਤੁਹਾਡਾ ਦੋ ਸਾਲ ਕਾਊਂਟ ਹੋਣੇ ਚਾਹੀਦੇ।
ਨਹੀਂ ਨਹੀਂ ਨਹੀਂ, ਇਹਦੇ ਵਿੱਚ ਜਿਹੜੀ ਸਰਕਾਰ ਬਦਲਣ ਦਾ ਜਿਹੜਾ ਵਾ ਉਹ ਕੋਈ ਵੀ ਇੱਦਾਂ ਦਾ ਜਿਹੜਾ ਵਾ ਪ੍ਰੋਸੈਸ ਆ ਉਹ ਵਿੱਚ ਕਾਊਂਟ ਨਹੀਂ ਕੀਤਾ ਜਾਂਦਾ। ਸਰਕਾਰ ਜਿਹੜਾ ਉਹ ਨੋ ਨੋ ਮੈਟਰ ਕਰਦੀ ਆ। ਸੋ ਇਹ ਚੀਜ਼ ਜਿਹੜੀ ਆ ਬਿਲਕੁਲ ਸਪਸ਼ਟ ਤੌਰ ਤੇ ਮੈਂ ਕਹਾਂਗਾ ਕਿ ਜਿਹੜੇ ਪਿਛਲੇ ਜਿਹੜੇ ਦੋ ਸਾਲ ਜਿਹੜੇ ਮਤਲਬ ਕਿ ਹੁਣ ਤੋਂ ਲੈ ਕੇ ਪਿਛਲੇ ਦੋ ਸਾਲ ਜਿੱਦਾਂ ਆਪਾਂ ਗਿ- ਗਿਣ ਸਕਦੇ ਹਾਂ ਜਿੱਦਾਂ ਹਨਾ।
ਓਕੇ, ਇਹ ਤੁਸੀਂ ਅੱਜ ਤੋਂ ਗਿਣਨੇ ਜਿਹੜੀ ਅੱਜ ਦੀ ਤਰੀਕ ਆਪਾਂ ਬੈਠੇ ਹਾਂ।
ਬਿਲਕੁਲ, ਜੋ ਐਂਟਰੀ ਤੋਂ ਲੈ ਕੇ ਹੁਣ ਤੱਕ ਜਿੱਦਾਂ ਮੈਨੂੰ ਡੇਢ ਸਾਲ ਹੋ ਗਿਆ, ਸੋ that's it, ਇਹ ਡੇਢ ਸਾਲ।
ਹਾਂ, ਓਕੇ ਓਕੇ, ਟਰੰਪ ਦੇ ਆਉਣ ਜਾਂ ਜਾਣ ਦੀ ਤਰੀਕ ਦੇ ਨਾਲ ਇਹਦਾ ਕੋਈ ਕਾਊਂਟ ਨਹੀਂ ਹੈਗਾ।
ਕੋਈ ਨਹੀਂ, ਉਹਦੇ ਨਾਲ ਕੋਈ ਨਹੀਂ ਲਿੰਕ।
ਠੀਕ ਹੈ, ਠੀਕ ਹੈ। ਚਲੋ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਲੱਗਦਾ ਹੁਣ ਵੀ ਕੰਮ ਤੇ ਜਾਣਾ, ਤੁਹਾਡਾ ਵੇਲਾ ਹੋ ਗਿਆ, ਤਾਂ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
<laughs> ਹਾਂਜੀ ਭਾਜੀ।
ਔਰ ਉਮੀਦ ਮੈਂ ਇਹੀ ਕਰਦਾ ਵੀ ਤੁਸੀਂ, ਤੁਹਾਡੇ ਦੋਸਤ ਜਿੰਨੇ ਵੀ ਉੱਥੇ ਸਾਡੇ ਵੀਰ ਭੈਣ ਭਰਾ ਵਸਦੇ ਨੇ, ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਇਹ ਇਨਫੋਰਮੇਸ਼ਨ ਜਿਹੜੀ ਆ ਹੋਰਾਂ ਵੀਰਾਂ ਭੈਣਾਂ ਦੇ ਕੰਮ ਆ ਸਕੇ। ਤਾਂ ਸਮਾਂ ਦੇਣ ਲਈ ਤੁਹਾਡਾ ਵੀਰੇ ਬਹੁਤ ਬਹੁਤ ਧੰਨਵਾਦ।
ਜੀ ਜੀ ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਵੈਸੇ ਵੀਡੀਓਜ਼ ਦੇਖ ਰਹੇ ਹੋ ਸਾਡੇ ਚੈਨਲ ਤੇ ਜਿਹੜੀਆਂ ਆ ਰਹੀਆਂ ਨੇ?
ਜੀ, ਤੁਹਾਡੇ ਚੈਨਲ ਤੇ ਅਸੀਂ ਜ਼ਿਆਦਾ ਦੇਖਦੇ ਹਾਂ ਵੀਡੀਓ ਵਗੈਰਾ ਸਾਰਾ ਕੁਝ, ਬਹੁਤ ਵਧੀਆ ਤੁਸੀਂ ਜਿਹੜੀ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਪਏ ਆ, ਇਸ ਕਰਕੇ ਮੈਂ ਤੁਹਾਡਾ ਚੈਨਲ ਜਿਹੜਾ ਉਹ ਚੂਜ਼ ਕੀਤਾ ਸੀਗਾ ਕਿ ਹਾਂਜੀ, ਬਹੁਤ ਵਧੀਆ, ਮਤਲਬ ਕਿ ਦੋਵੇਂ ਪੱਖ ਤੁਸੀਂ ਰੱਖ ਕੇ ਜਿਹੜਾ ਵਾ ਸਾਰੇ ਪੱਖ ਦੇਖ ਕੇ ਉਹ ਚੀਜ਼ ਦੇ ਤੇ ਫੇਰ ਤੁਸੀਂ ਉਹ ਰਿਪਰੈਜ਼ੈਂਟ ਕਰਦੇ ਹੋ ਚੀਜ਼ ਨੂੰ।
thank you brother, ਧੰਨਵਾਦ ਤੁਹਾਡਾ।
ਸੋ ਬਹੁਤ ਵਧੀਆ ਲੱਗਾ।
ਕੋਸ਼ਿਸ਼ ਕੀਤੀ ਸੀਗੀ ਵੀ ਕੁਝ ਪਰਿਵਾਰ ਵੀ ਜੋੜ ਕੇ ਉਹਨਾਂ ਦੀ ਗੱਲਬਾਤ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਪੁਲਿਸ ਆਫੀਸਰ ਨੇ ਉੱਥੋਂ ਤੁਹਾਡੇ ਡਿਪਟੀ ਸ਼ੈਰਿਫ, ਉਹਨਾਂ ਦੇ ਨਾਲ ਵੀ ਗੱਲਬਾਤ ਕਰਵਾਉਣ।
ਜੀ
ਉਸ ਤੋਂ ਬਾਅਦ ਲੋਕਾਂ ਨੂੰ ਬਹੁਤ ਹੌਸਲਾ ਮਿਲਿਆ, ਬਹੁਤ ਸਾਰੀਆਂ ਕਾਲਸ, ਬਹੁਤ ਸਾਰੇ ਮੈਸੇਜ ਲੋਕਾਂ ਦੇ ਆਏ, ਜਿਸ ਤੋਂ ਥੋੜ੍ਹਾ ਜਿਹਾ ਸਾਨੂੰ ਵੀ ਇੱਕ ਉਤਸ਼ਾਹ ਮਿਲਦਾ ਵੀ ਹਾਂ ਕੋਈ ਚੰਗੀ ਲਹਿ ਦੇ ਵਿੱਚ ਕੰਮ ਕਰ ਰਹੇ ਆ ਔਰ ਇਹਦਾ ਫਾਇਦਾ ਹੋ ਰਿਹਾ ਸਾਡੇ ਆਪਣੇ ਆਪਣੇ ਹੀ ਨੇ ਸਾਰੇ।
ਬਿਲਕੁਲ।
ਚਲੋ ਇੱਥੇ ਕੋਈ ਕਿਸੇ ਨਾਲ ਕੀ ਵੰਡਿਆ ਹੈਗਾ। ਤਾਂ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ, ਸ਼ੁਕਰੀਆ, thank you.
ਬਿਲਕੁਲ ਬਿਲਕੁਲ। ਚਲੋ ਓਕੇ ਭਾਜੀ, ਬਹੁਤ ਬਹੁਤ thank you ਭਾਜੀ, ਬਹੁਤ ਬਹੁਤ ਜੀ।